ਜਣੇ ਨਿਬੜ ਜੂਗਾ।
ਗੱਲ ਸਾਡੇ ਨਾਲ ਕਰਨੀ ਹੈ।
ਤੁਸੀਂ ਸਾਨੂੰ ਰੋਕਿਆ ਕਿਉਂ ਆ ਫਿਰ?
ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਬਾਬਾ ਜੀ। ਚਲੋ।
ਫਰੀਦਕੋਟ ਤੋਂ ਲੋਕ ਸਭਾ ਉਮੀਦਵਾਰ ਹੰਸਰਾਜ ਹੰਸ ਨੇ ਗਿੱਦੜਬਾਹਾ ਪਹੁੰਚ ਕੇ ਕਿਸਾਨਾਂ ਦੇ ਨਹੀਂ ਦਿੱਤੇ ਸਵਾਲਾਂ ਦੇ ਜਵਾਬ। ਪਿਛਲੇ ਦਰਵਾਜ਼ੇ ਵਿੱਚੋਂ ਦੀ ਆ ਕੇ ਵੋਟਰਾਂ ਨੂੰ ਗਾਣੇ ਸੁਣਾ "ਉਹ ਗਿਆ, ਉਹ ਗਿਆ, ਉਹ ਗਿਆ"। ਭੜਕੇ ਕਿਸਾਨਾਂ ਨੇ ਦਿੱਤੀ ਸਖਤ ਚੇਤਾਵਨੀ। ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ। ਇਸ ਮੌਕੇ ਤੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਅਸੀਂ ਹੰਸਰਾਜ ਹੰਸ ਨੂੰ ਕੁਝ ਬੇਸਿਕ ਸਵਾਲ ਕਰਨਾ ਚਾਹੁੰਦੇ ਸੀ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ ਕਿ ਤੁਹਾਨੂੰ ਸਵਾਲ ਕਰਵਾ ਦਿੱਤੇ ਜਾਣਗੇ, ਪਰ ਹੰਸਰਾਜ ਹੰਸ ਨਾਲ ਸਾਡੇ ਸਵਾਲ ਜਵਾਬ ਨਹੀਂ ਕਰਵਾਏ ਗਏ। ਉਹਨਾਂ ਕਿਹਾ ਕਿ ਸਾਡੀ ਮਜਬੂਰੀ ਬਣ ਗਈ, ਅਸੀਂ ਤਿੱਖਾ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ। ਇਸ ਮੌਕੇ ਤੇ ਹੋਰ ਕੀ ਕਿਹਾ ਕਿਸਾਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਤੇ ਨਾਲ ਹੀ ਤੁਹਾਨੂੰ ਸੁਣਾਉਂਦੇ ਹਾਂ ਹੰਸਰਾਜ ਹੰਸ ਵੱਲੋਂ ਆਪਣੇ ਵੋਟਰਾਂ ਨੂੰ ਸੁਣਾਏ ਗਏ ਗਾਣੇ।
ਵਿਸ਼ਵਾਸ ਕਰ ਲਿਆ। ਤੁਹਾਨੂੰ ਪਤਾ ਕਿ ਅਫਸਰ ਸਾਹਿਬਾਨ ਸਾਡੇ ਬੱਚੇ ਆ, ਸਾਡੇ ਭਰਾ ਆ, ਸਾਨੂੰ ਇਹਨਾਂ ਤੇ ਵਿਸ਼ਵਾਸ ਕਰਨਾ ਪਿਆ। ਉਹਨਾਂ ਨੇ ਪਹਿਲਾਂ ਤਾਂ ਪਰਲੀ ਸਾਈਡ ਹੀ ਲੈ ਕੇ ਆਏ, ਉਦੋਂ ਵੀ ਅਸੀਂ ਆਖਿਆ ਵੀ ਸਾਡੇ ਕੋਲ ਦੀ ਟੱਪ ਜੇ, ਤੇ ਅਸੀਂ ਵੋਟਾਂ ਪਾਉਂਦੇ ਰਹਿੰਦੇ ਆ, ਅਸੀਂ ਵੋਟਾਂ ਪਾਉਣੀਆਂ, ਜੇਕਰ ਸਾਡੇ ਨਾਲ ਕੋਈ ਨਾ ਆਊਗਾ।
ਸਰ, ਇੰਨੀ ਮੀਡੀਆ ਦੇ ਵਿੱਚ ਸਵਾਲ, ਇੱਕ ਮਿੰਟ ਬਾਬਾ ਜੀ। ਆਹ ਸਵਾਲ ਸੀ ਸਾਡੇ ਵੀ ਕੀ ਇਹਨੂੰ ਹਰੀਕੇ ਪਿੰਡ ਤੋਂ ਸਵਾਲ ਹੋਇਆ ਸੀ ਕਿ ਸਾਡੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਕੀ ਦਿਹਾੜੀ ਚੱਲਦੀ ਹੈ। ਉੱਥੋਂ ਪਾਸ ਕਰਿਆ ਸਵਾਲ, ਇਹਨੂੰ ਇੱਥੋਂ ਤੱਕ ਜਵਾਬ ਲੈਣਾ ਸੀ ਵੀ ਕੀ ਦਿਹਾੜੀ ਚੱਲਦੀ ਹੈ। ਇਹਨੇ ਪੁੱਛਿਆ ਸੀ ਸਾਡੇ ਨਾਲ ਕਿਸਾਨ ਹੈ, ਇਹਨੂੰ ਐ ਪੁੱਛਣਾ ਸੀ ਵੀ ਕਿਸਾਨ ਅੱਜ ਜਿਹੜੀ ਕਣਕ ਦਾ ਔਸਤ ਝਾੜ ਕੀ ਹੈ, ਇਹਦੇ ਕਿਸਾਨਾਂ ਨੂੰ ਪੁੱਛ ਕੇ ਇਹਨੂੰ ਦੱਸਣਾ ਸੀ। ਤੀਜੀ ਗੱਲ, ਅਸੀਂ ਉੱਥੇ ਇਹ ਪੁੱਛਿਆ ਸੀ ਸਾਡੇ ਮਜ਼ਦੂਰ ਦੀ, ਜਿਹੜਾ ਕਹਿੰਦੇ ਸੀ ਮਜ਼ਦੂਰ ਦੇ ਮਸੀਹਾ, ਉਹਦੀ ਕੋਈ ਧੀ ਭੈਣ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਆ, ਜਿਹੜੇ ਐਲੀਜੀਬਲ ਨਹੀਂ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਨੂੰ, ਕਿ ਹਰੇਕ ਪਿੰਡ ਦੇ ਵਿੱਚ ਪਲੱਸ 2 ਦਾ ਸਕੂਲ ਇਹਨਾਂ ਦੀ ਸਰਕਾਰ ਨੇ ਪਿਛਲੀ ਵਾਰੀ ਦੇਤਾ। ਇਸ ਤੋਂ ਅਗਲੀ ਗੱਲ, ਇਹ ਕਹਿੰਦਾ ਮੈਂ ਮਜ਼ਦੂਰਾਂ ਦਾ ਮਸੀਹਾ ਹਾਂ। ਸਾਡੀ ਮੋਦੀ ਸਰਕਾਰ ਮਜ਼ਦੂਰਾਂ ਦਾ ਮਸੀਹਾ, ਕਿਸਾਨਾਂ ਵਾਲਾ ਪੱਖ ਛੱਡ ਕੇ ਉੱਥੇ ਇਹ ਪੁੱਛਿਆ ਸੀ ਵੀ ਕਿਹੜੇ ਹਸਪਤਾਲ ਦੇ ਵਿੱਚ ਜਦੋਂ ਕੋਈ ਟੀਬੀ ਜਾਂ ਕੋਈ ਵੀ ਭਿਆਨਕ ਬਿਮਾਰੀ ਲੱਗ ਜੇ ਤਾਂ ਕਿਹੜੇ ਹਸਪਤਾਲ ਦੇ ਵਿੱਚ ਜਾ ਕੇ ਸਰਕਾਰੀ ਦੇ ਵਿੱਚ ਹੰਸਰਾਜ ਇਲਾਜ ਕਰਾਊਗਾ? ਇਸ ਦਾ ਜਵਾਬ ਪ੍ਰਸ਼ਾਸਨ ਨੂੰ ਉਧਰਲੇ ਪਾਸੇ ਆਖਿਆ ਸੀ ਉਹ ਦੇ ਦੇ, ਅਸੀਂ ਇੱਥੇ ਖੜ ਕੇ ਕਰਦੇ ਸੀ। ਦੂਜੀ ਗੱਲ ਇਹ ਵੀ ਕਾਹਨੂੰ ਐ ਪੁੱਛਿਆ ਸੀ, ਇੱਥੇ ਗਿੱਦੜਬਾਹਾ ਦੇ ਵਿੱਚ ਅੱਜ ਇੰਨਾ ਪ੍ਰਸ਼ਾਸਨ ਹੈ ਕਿ ਦੋ ਐਮਰਜੈਂਸੀ ਮਰੀਜ਼ ਆ ਜਾਣ ਕੋਈ ਪ੍ਰਾਈਵੇਟ ਐਂਬੂਲੈਂਸ ਤੋਂ ਬਿਨਾਂ, ਕੀ ਇਹ ਸਾਡੇ ਇਸ ਗਿੱਦੜਬਾਹਾ ਦੇ ਜਿਹੜੀ ਕਿ ਪੁਰਾਣੀ ਮੰਡੀ ਹੈ, ਕਿ ਦੋ ਐਂਬੂਲੈਂਸਾਂ ਸਰਕਾਰੀ ਹੈ ਵੀ ਇੱਕੇ ਟਾਈਮ ਮਰੀਜ਼ ਲੈ ਜਾਣਗੀਆਂ? ਨਹੀਂ। ਕੀ ਮੁੱਢਲੀ ਸਹਾਇਤਾ ਦੇਣ ਵਾਸਤੇ ਇੱਥੇ ਲਗਾਤਾਰ ਦੋ ਡਾਕਟਰ ਹੈ? ਨਹੀਂ। ਕੀ ਇਹ ਜਵਾਬ ਜੇ ਤਾਂ ਕਿਸੇ ਨੂੰ ਲੱਗਦਾ ਹੁੱਲੜਬਾਜ਼ੀ ਵਾਲੇ ਆ, ਦੂਜੇ ਪਾਸੇ ਮਜ਼ਦੂਰੀ ਪੱਤਾ ਖੇਡਦੇ ਆ, ਇਹ ਮਜ਼ਦੂਰਾਂ ਦੇ ਸਵਾਲ ਹੈ ਵੀ ਜੇ ਇਹਨਾਂ ਨੂੰ ਲੱਗਦਾ ਹੈ।
ਅੱਜ ਕੀ ਗੱਲ ਹੋਈ ਹੈ ਜੀ? ਅੱਜ ਦੀ ਗੱਲ ਕਰੀਏ ਤਾਂ।
ਅੱਜ ਗੱਲ ਇਹ ਹੋਈ ਸੀ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਵਾਲ ਕਰਾਵਾਂਗੇ, ਪਰ ਵਿਸ਼ਵਾਸ ਜਿਹੜਾ ਪ੍ਰਸ਼ਾਸਨ ਸੀਨੀਅਰ ਅਧਿਕਾਰੀ ਮੁੱਕਰ ਗਏ। ਇੱਥੇ ਉਹਨਾਂ ਨੂੰ ਆਖਿਆ ਸੀ ਵੀ ਇੱਥੋਂ ਖੜੇ ਮਾਈਕ ਤੇ ਸਵਾਲ ਕਰਾਂਗੇ, ਲੇਅਰ ਬਣਾ ਕੇ ਉਧਰੋਂ ਆਨਸਰ ਦਵਾ ਦਿਓ, ਪਰ ਪ੍ਰਸ਼ਾਸਨ ਉਸ ਤੋਂ ਭੱਜਿਆ।
ਜੋ ਕਿ ਬੀਜੇਪੀ ਦੀ ਗੁੰਡਾ ਤੰਤਰ ਹੈ ਜਿਹੜਾ, ਉਹਦਾ ਪ੍ਰਸ਼ਾਸਨ ਗੁਲਾਮ ਹੈ। ਪਤਾ ਨਹੀਂ ਸਾਡੇ ਅਫਸਰ ਇਹ ਮੰਨੀ ਬੈਠੇ ਆ ਵੀ ਸਰਕਾਰ ਇਹਨਾਂ ਦੀ ਹੋਣੀ ਹੈ, ਸਾਡੀ ਕਿਤੇ ਬਦਲੀ ਕਰ ਦੇਣਗੇ। ਉਹ ਭਰਾਵੋ, ਅਸੀਂ ਵੀ, ਸਾਡਾ ਵੀ ਚਿਹਰਾ ਵੇਖੋ, ਅਸੀਂ ਉਹਨਾਂ ਦੀ ਹਿੱਟ ਲਿਸਟ ਤੇ ਆ, ਉਹਨਾਂ ਦੀ ਹਿੱਟ ਲਿਸਟ ਤੇ ਆ। ਜੇ ਉਹਨਾਂ ਦੀ ਸਰਕਾਰ ਹੁੰਦੀ ਤਾਂ ਚੱਕ ਕੇ ਸਾਨੂੰ ਵੀ ਸੁੱਟਣਗੇ ਕਿਸੇ ਜੇਲ੍ਹਾਂ 'ਚ। ਕੀ ਇਹ ਸਵਾਲ ਆਮ ਜਨਤਾ ਦੇ ਨਹੀਂ? ਕੀ ਇਹ ਫਿਰਕਾ ਪ੍ਰਸਤੀ ਸਵਾਲ ਹੈ? ਕੀ ਇਹ ਦੱਸੋ?
ਅੱਗੇ ਕੀ ਰਣਨੀਤੀ ਹੈ ਜੀ?
ਬੁਲਟ ਖੜਾ ਜੀ, ਉਹ ਦੇਖੋ ਮਲੂਕੇ ਹਲਕੇ ਦਾ ਖੜਾ।
ਅੱਗੇ ਕੀ ਰਣਨੀਤੀ ਹੈ ਜੀ?
ਅੱਗੇ ਰਣਨੀਤੀ ਜੀ, ਮਾਰਚ ਪੈਦਲ ਕਰਾਂਗੇ। ਪ੍ਰਸ਼ਾਸਨ ਸਾਨੂੰ ਰੋਕ ਰਿਹਾ, ਪਰ ਅਸੀਂ ਜਾਵਾਂਗੇ ਸ਼ਹਿਰ ਦੇ ਵਿੱਚ। ਇਹ ਸਵਾਲ ਮਾਈਕ ਰਾਹੀਂ ਲੋਕਾਂ ਨੂੰ ਦੱਸਾਂਗੇ। ਬਸ ਤੁਸੀਂ ਸਾਡੇ ਭਰਾ ਸਾਡੀ ਮਦਦ ਕਰਿਓ। ਇਹ ਸਵਾਲ ਪਾਸ ਜੇ ਕਿ ਹੁੱਲੜਬਾਜ਼ੀ ਵਾਲਾ ਲੱਗਿਆ ਤਾਂ ਤੁਹਾਨੂੰ ਕਮੈਂਟਾਂ 'ਚ ਲੋਕ ਦੱਸ ਦੇਣ ਵੀ ਇਹ ਜਿਹੜੇ ਕਿ ਹੁੱਲੜਬਾਜ਼ੀ ਵਾਲੇ ਸਵਾਲ ਹੈ ਜਾਂ ਨਜਾਇਜ਼ ਹੈ।
तुम जो मिल गए हो तो ये लगता है ये जहां मिल ਸੱਜਣਾ ਵੇ ਸੱਜਣਾ, ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ। ਅੱਲਾਹੂ ਦਾ ਆਵਾਜ਼ ਆਵੇ, ਭੁੱਲੇ ਵੀ ਫਕੀਰ ਦੀ ਵਿੱਚੋਂ। जो राम को लाए हैं, हम उनको लाएंगे। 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 ਨਿੱਤ ਖੈਰ ਮੰਗਾਂ ਸੋਹਣਿਆ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਹੋਵੇ ਸੱਜਣਾ ਦੀ ਉਮਰ ਲੰਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਦਾ ਫੁੱਲ ਖਿੜਦਾ। ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿੜਦਾ। ਇਹ ਨਾ ਵਜਾਓ। ਵੀਰਾ ਮੋਦੀ ਦਾ ਸੁਨੇਹਾ ਦੇ ਦੇ ਜਾ, ਉਹ ਮਾਲਵੇ ਵਿੱਚ ਫੁੱਲ ਖਿੜਦਾ।
ਪਹਿਲੀ ਵਾਰੀ ਫੁੱਲ ਖਿੜੇਗਾ, ਕਮਲ ਵਾਲਾ ਫੁੱਲ ਖਿੜੇਗਾ, ਕਮਲ ਵਾਲਾ ਫੁੱਲ ਖਿੜੇਗਾ। ਭਾਰਤੀ ਜਨਤਾ ਪਾਰਟੀ, ਸਾਈਂ ਹੰਸਰਾਜ ਹੰਸ। ਮੋਦੀ ਸਾਹਿਬ ਨੇ ਜੋ ਕਿਹਾ ਉਹ ਕੀਤਾ।